ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਲੈ ਕੇ, ਜਿਸ ਦੇ ਬਾਹਰ ਵਿਦਿਆਰਥੀਆਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ, ਤਾਂ ਪੁਲਿਸ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਧਰਨਾ ਚੁੱਕਣ ਦੀ ਧਮਕੀ ਦਿੱਤੀ ਹੈ ਕਿ ਜੇਕਰ ਤੁਸੀਂ ਧਰਨਾ ਨਾ ਚੁੱਕਿਆ ਤਾਂ ਤੁਹਾਡੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਉੱਥੇ ਹੀ ਜੇਕਰ ਵਿਦਿਆਰਥੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਅੱਜ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਇੱਥੇ ਆਉਣਾ, ਜਿਹਦੇ ਚੱਲਦੇ ਸਾਨੂੰ ਪੁਲਿਸ ਵੱਲੋਂ ਧਰਨਾ ਚੁੱਕਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ਵੈਸੇ ਤਾਂ ਜੀ ਸਾਨੂੰ ਪਿਛਲੇ ਜਿ- ਜਦੋਂ ਤੋਂ ਵੀ ਅਸੀਂ ਭੁੱਖ ਹੜਤਾਲ ਸ਼ੁਰੂ ਕੀਤੀ ਹੈ, ਪੁਲਿਸ ਦਾ ਸਾਨੂੰ ਸਹਿਯੋਗ ਰਿਹਾ, ਕਾਫੀ ਅੱਛੇ ਢੰਗ ਨਾਲ ਸਾਡੇ ਨਾਲ ਉਹ ਕੋਆਪਰੇਟ ਕਰਕੇ ਚੱਲਦੇ ਰਹੇ। ਪਰ ਹੁਣ ਐਸਐਚਓ ਮੈਡਮ ਆਏ ਸੀ, ਉਹਨਾਂ ਨੇ ਏਸੀਪੀ ਨਾਲ ਗੱਲ ਕਰਾਈ ਹੈ ਜੀ ਸਾਡੀ। ਏਸੀਪੀ ਸਾਨੂੰ ਧਰਨਾ ਚੱਕਣ ਲਈ ਕਹਿ ਰਹੇ ਆ ਕੱਲ੍ਹ ਚਾਰ ਵਜੇ ਤੱਕ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਕੋਈ ਇੱਥੇ ਪ੍ਰੋਬਲਮ ਨਹੀਂ ਕ੍ਰੀਏਟ ਕਰ ਰਹੇ, ਕੋਈ ਲਾਅ ਐਂਡ ਆਰਡਰ ਦੀ ਅਸੀਂ ਸਥਿਤੀ ਨੂੰ ਵਿਗਾੜ ਨਹੀਂ ਰਹੇ। ਰਸਤਾ ਵੀ ਇੱਕ ਅਸੀਂ ਬੰਦ ਕੀਤਾ, ਦੂਜਾ ਅਸੀਂ ਖੁੱਲ੍ਹਾ ਛੱਡਿਆ, ਕੋਈ ਪ੍ਰੋਬਲਮ ਨਹੀਂ ਆ ਰਹੀ ਕਿਸੇ ਨੂੰ। ਤੇ ਉਹ ਕਹਿ ਰਹੇ ਆ ਵੀ ਅਸੀਂ ਤੁਹਾਡੇ ਤੇ ਬਣਦੀ ਕਾਰਵਾਈ ਕਰਾਂਗੇ ਜੇ ਤੁਸੀਂ ਧਰਨਾ ਨਾ ਚੱਕਿਆ ਇੱਥੋਂ।
ਕੋਈ ਕਿਹੜੇ ਪਰਚੇ ਦੀ ਗੱਲ ਕੀਤੀ ਜਾਂਦੀ?
ਕੋਈ ਤਿੰਨ ਸੌ ਤਿਰਾਸੀ ਧਾਰਾ ਕਹਿੰਦੇ ਆ ਜੀ, ਕੋਈ ਉਹ ਲਾ ਕੇ ਉਹਦੇ ਤਹਿਤ ਤੁਹਾਨੂੰ ਅੰਦਰ ਕਰਾਂਗੇ ਅਸੀਂ। ਅਸੀਂ ਉਹਨਾਂ ਨਾਲ ਕਿਹਾ ਵੀ ਜੇ ਤੁਸੀਂ ਇੱਥੇ ਆ ਸਕਦੇ ਹੋ ਆ ਜਾਓ, ਅਸੀਂ ਧਰਨਾ ਨਹੀਂ ਜੀ ਇੱਥੋਂ ਚੱਕਣਾ।
ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ?
ਡਰਾਉਣ ਦੀ ਕੋਸ਼ਿਸ਼ ਕੀਤੀ ਆ ਜੀ।
ਕੀ ਕਾਰਨ, ਕਾਹਦੀ ਗੱਲੋਂ ਧਰਨਾ ਚੁੱਕਣ ਨੂੰ ਕਹਿ ਰਹੇ?
ਅਹ ਕਾਰਨ ਦੇਖੋ ਜੀ, ਹਾਇਰ ਐਜੂਕੇਸ਼ਨ ਮਿਨਿਸਟਰ ਜਿਹੜੇ ਹਰਜੋਤ ਬੈਂਸ, ਉਹ ਯੂਨੀਵਰਸਿਟੀ ਆਏ ਹੋਏ, ਕੋਈ ਉਹਨਾਂ ਦਾ ਕੱਲ੍ਹ ਪ੍ਰੋਗਰਾਮ ਆ। ਸਾਡਾ ਕੋਈ ਉਹਨਾਂ ਨੂੰ ਘੇਰਨ ਦਾ ਪ੍ਰੋਗਰਾਮ ਨਹੀਂ, ਕੋਈ ਉਹਨਾਂ ਦੇ ਸਾਡੇ ਕੰਮ 'ਚ ਵਿਘਨ ਪਾਉਣ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ। ਅਸੀਂ ਆਪਦਾ ਇੱਕ ਸਾਈਡ ਤੇ ਬੈਠੇ ਹਾਂ। ਹੋ ਸਕਦਾ ਕੋਈ ਪੋਲੀਟੀਕਲ ਪ੍ਰੈਸ਼ਰ ਹੋਵੇ ਉਹਨਾਂ ਤੋਂ ਤਾਂ ਕਹਿ ਰਹੇ ਹੋਣ, ਪਰ ਅਸੀਂ ਨਹੀਂ ਧਰਨਾ ਨਹੀਂ ਚੱਕਾਂਗੇ ਇੱਥੋਂ।
ਜਾਂ ਪੁਲਿਸ ਆ ਕੇ ਜ਼ਬਰਦਸਤੀ ਕਰਦੀ, ਕੀ ਸਟੈਪ ਹੈ ਤੁਹਾਡਾ?
ਕੋਈ ਨਾ, ਜੇ ਉਹ ਜ਼ਬਰਦਸਤੀ ਕਰਦੇ ਆ ਕਿ ਅਸੀਂ ਜੋ ਵੀ ਸਾਡੇ ਤੋਂ ਲਾਅ ਐਂਡ ਆਰਡਰ ਦੇ ਵਿੱਚ ਰਹਿ ਕੇ ਹੋਊਗਾ ਉਹ ਅਸੀਂ ਕਰਾਂਗੇ ਜੀ।
ਠੀਕ ਹੈ।
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਹੈ ਜੀ।
ਭਾਈ, ਜਿਹੜਾ ਧਰਨਾ ਲਾਇਆ ਗਿਆ ਯੂਨੀਵਰਸਿਟੀ ਦੇ ਬਾਹਰ, ਕਿਸ ਕਿਹੜੀ ਕਿਹੜੀ ਮੰਗ ਨੂੰ ਲੈ ਕੇ ਲਗਾਇਆ ਗਿਆ, ਕੀ ਮੰਗਾਂ ਨੇ?
ਬਾਈ ਜੀ, ਇਹਦੇ 'ਚ ਸਾਡੀਆਂ ਜਿਹੜੀਆਂ ਦੋ ਮੇਨ ਮੰਗਾਂ ਕਿ ਇਹਦੇ 'ਚ ਜਿਹੜਾ ਸੱਤ ਪਰਸੈਂਟ ਰੂਰਲ ਏਰੀਆ, ਤਿੰਨ ਪਰਸੈਂਟ ਬਾਰਡਰ ਏਰੀਆ ਤੇ ਦੋ ਪਰਸੈਂਟ ਜਿਹੜਾ ਉੱਨੀ ਸੌ ਚੁਰਾਸੀ ਦੇ ਵਿਕਟਮ ਪਰਿਵਾਰ ਆ, ਉਹਨਾਂ ਨੂੰ ਟੋਟਲ ਜਿਹੜਾ ਬਾਰਾਂ ਪਰਸੈਂਟ ਜਿਹੜਾ ਕੋਟਾ ਐਡਮਿਸ਼ਨ ਦੇ ਵਿੱਚ ਮਿਲਦਾ ਸੀ, ਉਹ ਜਿਹੜਾ ਪਿਛਲੇ ਕਈ ਜਿਹੜਾ ਦੋ ਤਿੰਨ ਨੋਟੀਫਿਕੇਸ਼ਨਾਂ ਦੇ ਰਾਹੀਂ ਥੋੜ੍ਹਾ ਥੋੜ੍ਹਾ ਕਰਕੇ ਸਰਕਾਰ ਵੱਲੋਂ ਖਤਮ ਕਰ ਦਿੱਤਾ ਗਿਆ। ਸਾਡੀ ਇਹ ਮੰਗ ਹੈ ਕਿ ਜਿਹੜਾ ਰੂਰਲ ਏਰੀਆ ਦਾ ਕੋਟਾ ਵਾ, ਉਹਨੂੰ ਐਡੀਸ਼ਨਲ ਸੀਟਾਂ ਦੇ ਰਾਹੀਂ ਬਹਾਲ ਕੀਤਾ ਜਾਵੇ। ਦੂਸਰੀ ਸਾਡੀ ਮੰਗ ਇਹ ਆ ਕਿ ਦੇਖੋ, ਇੱਕ ਸਰਕਾਰੀ ਯੂਨੀਵਰਸਿਟੀ ਆ, ਸਰਕਾਰ ਦਾ ਫਰਜ਼ ਹੈ ਕਿ ਉਹਨੇ ਆਪਣੇ ਬੱਚਿਆਂ ਨੂੰ, ਆਪਣੇ ਸਟੇਟ ਦੇ ਬੱਚਿਆਂ ਨੂੰ, ਆਪਣੇ ਰਾਜ ਦੇ ਬੱਚਿਆਂ ਨੂੰ ਇੱਕ ਹਾਇਰ ਐਜੂਕੇਸ਼ਨ ਪ੍ਰੋਵਾਈਡ ਕਰਨੀ ਆ। ਪਰ ਇੱਥੋਂ ਦੀ ਯੂਨੀਵਰਸਿਟੀ ਨੇ ਜਿਹੜਾ ਲਗਾਤਾਰ ਫੀਸਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਵਾ, ਹਰ ਸਾਲ ਜਿਹੜੀ ਪੰਜ ਪਰਸੈਂਟ ਫੀਸ ਵਧਾਈ ਜਾਂਦੀ ਆ। ਇੱਕ ਹੀ ਸਟੇਟ ਦੇ ਵਿੱਚ ਇੱਕ ਹੀ ਸਟੇਟ ਦੇ ਵਿੱਚ ਦੋ ਯੂਨੀਵਰਸਿਟੀਆਂ ਚੱਲ ਰਹੀਆਂ ਵਾ, ਪਟਿਆਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੇ ਕੋਰਸ ਦੀ ਫੀਸ ਪੱਚੀ ਹਜ਼ਾਰ ਆ, ਉਸੇ ਕੋਰਸ ਦੀ ਫੀਸ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜਿਹੜੀ ਆ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਵਾ। ਸਾਡੀ ਮੰਗ ਹੈ ਵੀ ਇੰਨਾ ਅੰਤਰ ਕਿਉਂ ਆ? ਸਾਡੀ ਮੰਗ ਹੈ ਕਿ ਜਿਹੜਾ ਪੰਜ ਪਰਸੈਂਟ ਵਾਧਾ ਇਸ ਸਾਲ ਹੋਇਆ, ਉਹਨੂੰ ਵਾਪਸ ਲਿਆ ਜਾਵੇ। ਇਹਨਾਂ ਦੋ ਮੰਗਾਂ ਨੂੰ ਲੈ ਕੇ ਅਸੀਂ ਪਿਛਲੇ ਚਾਰ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਹਾਂ।
ਤੁਹਾਨੂੰ ਹੁਣ ਕੋਈ ਪੁਲਿਸ ਵੱਲੋਂ ਫੋਨ ਆਇਆ, ਕੋਈ ਗੱਲਬਾਤ ਹੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ?
ਹਾਂਜੀ, ਵੈਸੇ ਤਾਂ ਸਰ ਦੇਖੋ, ਚਾਰ ਦਿਨਾਂ ਤੋਂ ਪੁਲਿਸ ਪ੍ਰਸ਼ਾਸਨ ਦਾ ਸਾਨੂੰ ਬਹੁਤ ਸਹਿਯੋਗ ਰਿਹਾ, ਪਰ ਅੱਜ ਕੀ ਹੋਇਆ ਕਿ ਅੱਜ ਇੱਥੇ ਜਿਹੜੇ ਹਾਇਰ ਐਜੂਕੇਸ਼ਨ ਮਿਨਿਸਟਰ ਨੇ ਹਰਜੋਤ ਬੈਂਸ, ਉਹ ਆਏ ਹੋਏ ਨੇ ਕੱਲ੍ਹ ਦੇ, ਪਰ ਉਹ ਸਾਡਾ ਉਹਨਾਂ ਨੂੰ ਕੋਈ ਘੇਰਨ ਦਾ ਪ੍ਰੋਗਰਾਮ ਵੀ ਨਹੀਂ ਹੈਗਾ। ਪਰ ਉਹ ਪ੍ਰੈਸ਼ਰਾਈਜ਼ ਜਿਵੇਂ ਹੁੰਦਾ, ਇੱਕ ਪ੍ਰੈਸ਼ਰ ਹੁੰਦਾ। ਹੁਣ ਏਸੀਪੀ ਵੈਸਟ ਦਾ ਸਾਨੂੰ ਕਾਲ ਆਈ ਸੀ, ਉਹਨਾਂ ਦਾ ਕਹਿਣਾ ਕਿ ਜੇ ਤੁਸੀਂ ਕੁਝ ਸਮੇਂ ਤੱਕ ਧਰਨਾ ਨਹੀਂ ਹਟਾਉਂਦੇ ਤਾਂ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ। ਤੇ ਅਸੀਂ ਵੀ ਕਿਹਾ ਵੀ ਠੀਕ ਹੈ, ਜੇ ਕਾਨੂੰਨ ਨੂੰ ਲੱਗਦਾ ਕਿ ਅਸੀਂ ਕੁਝ ਗਲਤ ਕਰ ਰਹੇ ਹਾਂ ਤੇ ਜੋ ਵੀ ਕਾਰਵਾਈ ਬਣਦੀ ਅਸੀਂ ਝੱਲਣ ਨੂੰ ਮਨਜ਼ੂਰ ਹੈ।
ਇਸ ਤੋਂ ਇਲਾਵਾ ਹੋਰ ਵੀ ਤੁਹਾਨੂੰ ਕੋਈ ਇੰਸਟਰਕਸ਼ਨ ਦਿੱਤੀ ਹੈ ਕੱਲ੍ਹ ਧਰਨਾ ਇੱਧਰ ਉੱਧਰ ਕਰਨ ਬਾਰੇ ਕੋਈ?
ਨਹੀਂ ਜੀ, ਕੱਲ੍ਹ ਇਹ ਸਾਨੂੰ ਇੱਕ ਬਾਰ-ਬਾਰ ਇਹ ਕਿਹਾ ਜਾ ਰਿਹਾ ਕਿ ਤੁਸੀਂ ਕੱਲ੍ਹ ਚਾਰ ਵਜੇ ਤੱਕ ਜਿਹੜਾ ਵਾ ਆਪਣਾ ਧਰਨਾ ਕਿਤੇ ਹੋਰ ਸ਼ਿਫਟ ਕਰ ਲਓ, ਕਿਉਂਕਿ ਉਹਦਾ ਸਿੱਧਾ ਸਿੱਧਾ ਕਾਰਨ ਹੈ ਵੀ ਮੰਤਰੀ ਸਾਹਿਬ ਦਾ ਪ੍ਰੋਗਰਾਮ ਹੋ ਜਾਏ। ਪਰ ਅਸੀਂ
ਧਮਕੀ ਵੀ ਦਿੱਤੀ ਗਈ ਧਰਨਾ ਕੋਈ ਏਸੀਪੀ ਸਾਹਿਬ ਨੇ ਕੋਈ ਪਰਚਾ ਪੁਰਚਾ ਦਰਜ ਕਰਨ ਦੀ ਧਮਕੀ?
ਹਾਂਜੀ, ਉਹਨਾਂ ਨੇ ਕੋਈ ਤਿੰਨ ਸੌ ਤਿਰਾਸੀ ਧਾਰਾ ਦਾ ਉਹ ਕਹਿ ਰਹੇ ਸੀ ਕਿ ਬਣਦੀ ਕਾਰਵਾਈ। ਤੇ ਦੇਖੋ ਸਰ, ਉਹ ਮੌਜੂਦੇ ਦੇ ਅਫਸਰ ਨੇ, ਉਹਨਾਂ ਦੀ ਡਿਊਟੀ ਲਾਈਨ ਕਰਨਾ, ਜਿਹਨਾਂ ਨੂੰ ਲੱਗਦਾ ਸੀ ਗਲਤ ਕਰ ਰਹੇ ਤੇ ਉਹ ਬੇਸ਼ੱਕ ਸਾਡੇ ਤੇ ਜਦੋਂ ਮਰਜ਼ੀ ਜੋ ਵੀ ਬਣਦੀ ਕਾਰਵਾਈ ਕਰ ਸਕਦੇ ਹੋ।
ਤੇ ਜਿਹੜਾ ਧਰਨਾ ਕਦੋਂ ਤੱਕ ਜਾਰੀ ਰਹੇਗਾ ਭਾਜੀ?
ਇਹ ਸਰ ਜਿੰਨਾ ਚਿਰ ਮੰਗਾਂ ਸਾਨੂੰ ਨਹੀਂ ਸਾਡੀਆਂ ਮਨਜ਼ੂਰ ਹੁੰਦੀਆਂ, ਲਿਖਤੀ ਰੂਪ ਦੇ ਵਿੱਚ ਨਹੀਂ ਮਿਲਦੀਆਂ, ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਅਣਮਿੱਥੇ ਸਮੇਂ ਲਈ ਅਸੀਂ ਤਿੰਨ ਜਾਣੇ ਭੁੱਖ ਹੜਤਾਲ ਤੇ ਬੈਠੇ ਰਹਾਂਗੇ। ਇਹਨੂੰ ਸੰਘਰਸ਼ ਨੂੰ ਜਿਹੜਾ ਅੱਗੇ ਹੋਰ ਤੇਜ਼ ਕਰੀ ਜਾਵੇ ਅਣਮਿੱਥੇ ਸਮੇਂ ਲਈ।
ਖੈਰ, ਹੁਣ ਦੇਖਣਾ ਹੋਵੇਗਾ। ਵਿਦਿਆਰਥੀ ਦਾ ਕਹਿਣਾ ਹੈ ਕਿ ਅਸੀਂ ਧਰਨਾ ਨਹੀਂ ਚੁੱਕਾਂਗੇ, ਪਰ ਦੂਜੇ ਪਾਸੇ ਪੰਜਾਬ ਪੁਲਿਸ ਦੇ ਵੱਲੋਂ ਇਹਨਾਂ ਨੂੰ ਧਰਨਾ ਚੁੱਕਣ ਦਾ ਅਲਟੀਮੇਟ ਵੀ ਦੇ ਦਿੱਤਾ ਗਿਆ। Bureau report, Akhand Lok.